ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਸਵਾਗਤ ਹੈ ਤੁਹਾਡਾ ਆਪਣੇ ਨਵੇਂ vlog ਦੇ ਵਿੱਚ। ਤੇ ਬਾਬੇ ਉਹ ਟਰੇਆਂ ਲਿਆਂਦੀਆਂ ਕੱਲ, ਹੁਣ ਦਿਖਾਉਂਦੇ ਆ। ਚਾਰ ਟਰੇਆਂ ਤਾਂ ਲਿਆਂਦੀਆਂ ਇਹ ਇਹ ਰੋੜੀ ਪਾ ਕੇ ਰੱਖਣੇ ਨੂੰ ਕਬੂਤਰਾਂ ਲਈ, ਠੀਕ ਹੈ ਜੀ। ਤੇ ਦੋ ਲਿਆਂਦੀਆਂ ਤਿੰਨ ਫੁੱਟ ਦੀਆਂ ਤੇ ਦੋ ਲਿਆਂਦੀਆਂ ਦੋ ਦੋ ਫੁੱਟ ਦੀਆਂ। ਇਹ ਲਿਆਂਦੀਆਂ ਟਰੇਆਂ ਪੂਰੀਆਂ ਵਧੀਆ ਹੈਵੀ ਚ ਹੈ, ਵਧੀਆ ਟਰੇਆਂ ਏ। ਤੇ ਬੱਚੇ ਬਿਠਾਉਂਦੇ ਹੁਣ ਛਤਰੀਆਂ ਤੇ। ਤੇ ਇੱਕ ਜਿਹੜਾ ਉਹ ਘਰੇ ਆਉਂਦਾ ਨਹੀਂ ਸੀ, ਉਹਨੂੰ ਬੰਨ ਤੇ ਅੱਜ ਛਤਰੀ ਤੇ ਬੈਠਾ ਏ ਉਹ ਆਰਾਮ ਤੇ। ਬਾਕੀ ਇਹ ਬੈਠੇ ਇਹਨਾਂ ਨੂੰ ਥੋੜੀ ਦੇਰ ਤੱਕ ਬਿਠਾਉਂਦੇ ਆ, ਹਲੇ ਧੁੱਪ ਜੀ ਆ ਜਾਵੇ ਹੋਰ। ਇਹ ਦੇਖੋ ਬੱਚੇ ਕਿੰਨੇ ਚੰਗੇ ਲੱਗਦੇ ਬੈਠੇ। ਉੱਪਰ ਵਾਲੇ ਬੱਚੇ ਆ ਬਾਬੇ, ਦੋਨੋਂ ਭਾਈ ਐ, ਪਤਾ ਨਹੀਂ ਭੈਣ ਭਾਈ ਐ। ਇਹ ਕਬੂਤਰ ਲੱਗਦਾ ਹੈ ਕਾਲਾ ਚੀਨਾ, ਇਹ ਕਬੂਤਰੀ ਲੱਗਦੀ ਹੈ ਲਾਲ ਚੀਨੀ। ਦੇਖਦੇ ਆ ਬਾਕੀ। ਤੇ ਇਹਨਾਂ ਨੂੰ ਥੋੜੀ ਦੇਰ ਤੱਕ ਬਿਠਾਉਂਦੇ ਆ, ਉੱਪਰ ਚੱਲਦੇ ਆ ਹੁਣ। ਉੱਪਰ ਤੁਹਾਨੂੰ ਦਿਖਾਉਂਦੇ ਆ ਹੁਣ ਕਬੂਤਰ ਤੇ ਪਾਉਂਦੇ ਆ ਉਹਨਾਂ ਨੂੰ ਦਾਣਾ ਪਾਣੀ। ਤੇ ਆ ਬੈਠਾ ਬਾਬੇ ਉਹ ਬੱਚਾ ਜਿਹੜਾ ਬਾਹਰ ਬਹਿੰਦਾ ਨਹੀਂ, ਛਤਰੀ ਰਾਹੀਂ ਖੁੱਲਾ ਛੱਡੇ ਤੇ ਅੱਜ ਬੰਨ ਤੇ ਆਪਾਂ ਨੇ। ਤੇ ਦਾਣਾ ਪਾਣੀ ਲਿਆਂਦਾ ਏ ਤੇ ਟਰੇਆਂ ਉੱਪਰੇ ਪਈਆਂ ਏ, ਟਰੇਆਂ ਵਿੱਚ ਪਾ ਕੇ ਰੱਖ ਦਾਂਗੇ। ਇਹ ਪਈਆਂ ਟਰੇਆਂ ਤਿੰਨ ਤਿੰਨ ਫੁੱਟ ਦੀਆਂ। ਅਬ ਚੈੱਕ ਕਰੋ ਬਾਬਿਓ, ਟਰੇ ਲਿਆਂਦੀਆਂ ਟਰੇਆਂ ਆਪਾਂ ਨੇ, ਬਾ ਇਹਨਾਂ ਵਿੱਚ ਪਾ ਕੇ ਦਾਣਾ ਰੱਖ ਦਿਆਂਗੇ। ਲਓ ਜੀ, ਇਹ ਲਿਆਂਦੀਆਂ ਟਰੇਆਂ। ਤੇ ਬਾਕੀ ਇੱਕ ਲਿਆਂਦੀ ਡੋਲੀ, ਡੋਲੀ ਪਈ ਹੈ ਬਾਬੇ ਉਹ, ਇਹ ਕਰੋ ਚੈੱਕ ਤਿੰਨ ਖਾਨਿਆਂ ਵਾਲੀ, ਠੀਕ ਹੈ ਜੀ। ਤੇ ਬਾਕੀ ਦੋ ਟਰੇਆਂ ਪਈਆਂ ਰੋਡ ਪਾਣੇ ਨੂੰ ਇਹਨਾਂ ਦੀਆਂ, ਇਹ ਇਹ ਪਈਆਂ। ਇਹਨੂੰ ਡੋਲੀ ਨੂੰ ਕੱਢਦੇ ਆ ਬਾਹਰ ਹੁਣ ਧੁੱਪਾਂ 'ਚ, ਤੇ ਕਬੂਤਰਾਂ ਨੂੰ ਕੱਲੇ ਕੱਲੇ ਨੂੰ ਫੜ ਕੇ ਡੋਲੀ 'ਚ ਪਾ ਕੇ ਰੱਖ ਦਾਂਗੇ। ਹੁਣ ਬਾਹਰ ਕੱਢਣੇ ਕਰ ਦਾਂਗੇ ਬੰਦ। ਛਤਰੀਆਂ ਆਪਣੀਆਂ ਬਣ ਜਾਣੀਆਂ ਢਾਈ ਬਾਈ ਢਾਈ ਦੀਆਂ, ਦੋ ਛਤਰੀਆਂ ਇੱਥੇ ਲਾ ਦੇਣੀਆਂ ਢਾਈ ਬਾਈ ਢਾਈ ਦੀਆਂ, ਇਹ ਤਾਰ ਦੇਣੀ ਇੱਥੋਂ। ਇੱਕ ਢਾਈ ਬਾਈ ਢਾਈ ਦੀ ਇੱਥੇ ਲੱਗ ਜੂਗੀ, ਇੱਕ ਇੱਥੇ ਲੱਗ ਜੂਗੀ ਉੱਪਰ। ਤੇ ਬਸ ਫਿਰ ਛਤਰੀਆਂ ਤੇ ਉਹ ਬੈਠੂਗੇ ਜਾਲ 'ਚ, ਤਾਂ ਖੋਲਣੇ ਆ, ਨੀਚੇ ਨਹੀਂ ਉਤਰਨੇ ਇਹ ਕਰਨੇ, ਨਹੀਂ ਇਹ ਅੱਗੇ ਜਾ ਕੇ ਕਰੂੰਗੇ ਤੰਗ। ਆ ਦੇਖੋ ਬਾਬੇ, ਖਾ ਕੇ ਰੋੜੀ ਮਾਰਦੇ, ਰੋੜੀ ਵਾਲੀਆਂ ਬਿੱਠਾਂ ਐ ਨਾ। ਤੇ ਕੱਢੀਏ ਹੁਣ ਡੋਲੀ ਬਾਹਰ ਤੇ ਪਾ ਦਈਏ ਦੂਸਰੇ ਕਬੂਤਰਾਂ ਨੂੰ ਦਾਣੇ। ਓਕੇ ਰਿਪੋਰਟ ਹੋ ਜਾਊਗਾ ਕੰਮ। ਪਹਿਲਾਂ ਇਹਨਾਂ ਨੂੰ ਇੱਕ ਵਾਰ ਪਾਣੀ ਰੱਖ ਦਈਏ। ਆ ਲਓ, ਆਇਓ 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 ਆਇਓ, ਪਾਣੀ ਪੀਣ ਲਾਣ ਦੋ ਇੱਕ ਵਾਰ ਇਹਨਾਂ ਨੂੰ, ਫਿਰ ਕੱਢਦੇ ਆ ਬਾਹਰ ਡੋ। ਤੇ ਹਾਂਜੀ ਲੋ ਬਈ ਮਿੱਤਰੋ, ਪਾਤੇ ਆ ਡੋਲੀਆਂ 'ਚ ਬੱਚੇ ਸਾਰੇ। ਇਹ ਬਾਬੇ ਸਾਰੇ ਦੋ ਹਜ਼ਾਰ ਪੱਚੀ ਦੀ ਬਾਜ਼ੀਆਂ ਲਈ ਹੈ ਬੱਚੇ ਆ ਸਾਰੇ, ਵਿੱਚੇ ਨਵੇਂ ਆ ਵਿੱਚੇ ਪੁਰਾਣੇ ਆ। ਤੇ ਇਹ ਹੈ ਜੀ ਕਰੋ ਚੈੱਕ, ਤੇ ਇੱਕੇ ਥੱਲੇ ਹੈ।
ਹਾਂ ਜੀ ਬਾਬੇ, ਕਰੋ ਚੈੱਕ, ਸਾਰੇ ਬੱਚੇ ਆ ਇਹ ਦੋ ਹਜ਼ਾਰ ਪੱਚੀ ਦੀ ਬਾਜ਼ੀਆਂ ਲਈ। ਬਾਕੀ ਨੀਚੇ ਅੱਠ ਨੌ ਛਤਰੀ ਤੇ ਗਜਾ ਰਹੇ ਆ, ਹੈਗੇ ਆ ਵਧੀਆ ਆਪਣੇ ਬੱਚੇ ਐਤਕੀ, ਪੱਚੀ ਤੀਹ ਬੱਚੇ ਹੈਗੇ ਆ। ਬਾਜ਼ੀਆਂ ਵਧੀਆ ਛੱਡਾਂਗੇ ਐਤਕੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੇ। ਇੱਕ ਵਾਰ ਤੁਹਾਨੂੰ ਦਿਖਾ ਦਈਏ ਇਹਨੂੰ ਕੋਲ ਤੇ। ਐਨ ਵਧੀਆ ਏ, ਓਕੇ ਰਿਪੋਰਟ ਹੈ ਕੰਮ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਆਪਣੇ ਵੱਡੇ ਕਬੂਤਰ ਹੈ ਸਾਰੇ, ਇੱਧਰ ਵੱਡੇ ਕਬੂਤਰ ਇਹ ਵੱਡੇ ਕਬੂਤਰ ਅਸੇ ਵੱਡੇ ਆ। ਇਹਨਾਂ ਵਿੱਚ ਵੀ ਹੈਗੇ ਆ ਛੱਡਣ ਵਾਲੇ, ਜਿਵੇਂ ਕਿ ਆਹ ਬੈਠਾ ਆਪਣਾ ਸਾਨ, ਜਿਹੜਾ ਆਪਾਂ ਨੇ ਬਣਾਣੇ ਬਣਾਉਣੇ, ਦੋ ਤਿੰਨ ਬਾਜ਼ੀਆਂ ਜਿੱਤਿਆ ਵਾ ਇਹ। ਇਹ ਜਾਂਦਾ ਨਹੀਂ, ਠੀਕ ਹੈ। ਇੱਕ ਇਹ ਕੱਢ ਲਾਂਗੇ ਜੇ ਮੌਕੇ ਤੇ ਲੋੜ ਪਈ। ਇਹ ਹੈਗਾ ਬ੍ਰਹਮਾਸਤਰ। ਇੱਕ ਇਹ ਬੈਠਾ ਏ ਸੋਹਾਲੀ ਵਾਲੇ ਦਾ ਭਰਾ। ਜੇ ਇਹਨੂੰ ਵੀ ਕੱਢਣੇ ਦੀ ਲੋੜ ਪੈ ਗਈ ਬਾਈ ਚਾਂਸ ਤਾਂ ਕੱਢ ਦਾਂਗੇ, ਕੋਈ ਚੱਕਰ ਨਹੀਂ, ਅੜਾਵਾਂਗੇ, ਛੱਡਣਾ ਪਿਆ ਛੱਡ ਦਾਂਗੇ, ਕਿਉਂਕਿ ਉਹਨਾਂ ਦਾ ਤਾਂ ਆਪਾਂ ਨੂੰ ਇਹਨਾਂ ਦਾ ਇਹਦਾ ਰਿਜ਼ਲਟ ਪਤਾ ਹੈ ਵੀ ਗਰਮੀ ਨੂੰ ਪੂਰੇ ਵਧੀਆ ਏ, ਠੀਕ ਹੈ, ਵਧੀਆ ਉੱਡਦੇ ਆ। ਤੇ ਬਾਕੀ ਇੱਧਰ ਬੈਠੀਆਂ ਕਬੂਤਰੀਆਂ ਸਾਰੀਆਂ। ਤੇ ਓਕੇ ਰਿਪੋਰਟ ਬਾਬੇ, ਡੋਲੀਆਂ 'ਚ ਪਾਤੇ ਬਾਬੇ, ਬਹਿਣ ਦੋ ਇਹਨਾਂ ਨੂੰ। ਤੇ ਖੁੱਡੇ ਸਾਫ਼ ਕਰਾਂਗੇ ਅੱਜ ਥੋੜੀ ਦੇਰ ਤੱਕ, ਖੁੱਡੇ ਖਾਡੇ ਸਾਫ਼ ਕਰਦੇ ਆਂ। ਤੇ ਹੁਣ ਚੱਲਦੇ ਆ ਨੀਚੇ, ਬੱਚੇ ਬਿਠਾ ਦਈਏ ਛਤਰੀਆਂ ਤੇ। ਬਾਕੀ ਆਪਾਂ ਨੇ ਰੋੜੀ ਕੱਢਤੀ, ਇਹ ਥੋੜੀ ਜਿਹੀ ਹੋਰ ਬਰੀਕ ਕਰਾਂਗੇ। ਤੇ ਆ ਇਹਨਾਂ ਨੂੰ ਟਰੇਆਂ 'ਚ ਪਾ ਕੇ ਰੱਖਤੀ ਹੈ, ਇਹਨਾਂ ਨੂੰ ਬੈਠਣ ਦੋ ਇਹਨਾਂ ਧੁੱਪ 'ਚ। ਤੇ ਲੋ ਜੀ, ਤਿੰਨਾਂ ਖਾਨਿਆਂ ਵਿੱਚ ਪੰਜ ਪੰਜ ਦਸ ਦਸ ਕਬੂਤਰ ਕਰਤੇ ਆ। ਆਰਡਰ ਚੱਕ ਦਾਂਗੇ, ਸਫਾਈ ਕਰਾਂਗੇ ਇੱਥੇ ਅੱਜ ਸਾਰੀ। ਤੇ ਬਾਕੀ ਇੱਧਰ ਬੈਠੀਆਂ ਕਬੂਤਰੀਆਂ ਸਾਰੀਆਂ, ਬਾਹੀ ਕਬੂਤਰੀਆਂ ਇਹ ਬਣਿਆ ਮੇਨ ਵੱਡੀਆਂ। ਇਹਨਾਂ ਵਿੱਚੋਂ ਵੀ ਇੱਕ ਦੋ ਆਈ ਵੀ ਹੈ, ਵਾਪਸ ਕਰਨੇ ਵਾਲੀ ਹੈ, ਠੀਕ ਹੈ ਜੀ। ਤੇ ਬਾਕੀ ਓਕੇ ਰਿਪੋਰਟ ਹੈ। ਹੁਣ ਚੱਲਦੇ ਆ ਨੀਚੇ, ਬੱਚੇ ਬਿਠਾਈਏ ਛਤਰੀਆਂ ਤੇ ਦੂਜੇ, ਇਹਨਾਂ ਨੂੰ ਬਹਿਣ ਦੋ ਧੁੱਪਾਂ 'ਚ। ਕੁੰਡੇ ਲਾਤੇ ਆਪਾਂ ਨੇ ਸਾਰੇ, ਓਕੇ ਰਿਪੋਰਟ ਹੈ ਕੰਮ। ਚੱਲਦੇ ਆ ਹੁਣ ਨੀਚੇ। ਮਿੱਤਰੋ, ਇਹ ਜਿਹੜਾ ਦੋ ਦਿਨ ਬਾਹਰ ਰਿਹਾ ਸੀ ਬੱਚਾ, ਉਹ ਹੈ ਬੰਨ ਤੇ ਅੱਜ ਛਤਰੀ ਤੇ, ਤੇ ਬਾਕੀ ਉੱਧਰ ਬਿਠਾਤੇ ਆ। ਛਤਰੀ ਕਰਦੀ ਹੈ ਖੜੀ। ਚੁੰਝ ਟੁੱਟੀ ਵਾਲਾ ਬੱਚਾ ਉੱਡ ਗਿਆ, ਇਹ ਫਿਰਦਾ, ਇਹ ਆ ਗਿਆ। ਤੇ ਬਾਕੀ ਦੇ ਬੱਚੇ ਬਿਠਾ ਦੇ ਛਤਰੀ ਤੇ ਬਾਬਿਓ, ਇਹ ਬੈਠੇ ਆ।
ਆ ਬੈਠੇ ਆ ਸਾਰੇ ਬੱਚੇ, ਬਸ ਛਤਰੀ ਉੱਚੀ ਕਰ ਦਾਂਗੇ ਹੁਣ, ਬੈਠੇ ਰਹਿਣ ਦੋ ਇਹਨਾਂ ਨੂੰ ਧੁੱਪ 'ਚ। ਤੇ ਠੀਕ ਆ ਬਾਬਿਓ, ਬਾਅਦ 'ਚ ਪਾਉਂਦੇ ਆ ਦਾਣੇ ਥੋੜੀ ਦੇਰ ਤੱਕ ਤੇ ਬੱਚੇ ਛੇੜਾਂਗੇ, ਇਹ ਉੜਨੇ ਜੋਗਾ ਹੋ ਜਾਊਗਾ ਬੱਚਾ। ਆ ਦੇਖੋ ਲੱਗ ਗਿਆ ਉੜਨਾ। ਲੋ ਜੀ ਮਿੱਤਰੋ, ਬੱਚੇ ਤਾਰਤੇ ਛਤਰੀ ਤੋਂ। ਤੇ ਇਹ ਹੈ ਨਾ ਜਿਹੜਾ ਇਹ ਇਹ ਕੁਵਾੜ, ਇਹਨੂੰ ਉੱਪਰ ਛੱਡ ਕੇ ਆਉਣਾ ਹੁਣ। ਇਹ ਆਪ ਛਤਰੀ ਤੋਂ ਨੀਚੇ ਆ ਜਾਂਦਾ, ਇਸ ਬੇਕਾਰ ਬੱਚਾ ਜਮਾਂ ਹੀ ਘਟੀਆ, ਦੂਜਿਆਂ ਨੂੰ ਵੀ ਨੀਚੇ ਹੀ ਤਾਰ ਦਿੰਦਾ ਏ। ਇਹਨੂੰ ਉੱਪਰ ਹੀ ਸ਼ਿਫਟ ਕਰ ਦੇਣਾ ਹੁਣ। ਉੜ ਗਿਆ ਠੀਕ ਹੈ, ਨਹੀਂ ਚੁਕਾ ਦੇਣਾ ਅਗਲੇ ਸਾਲ। ਲੋ ਬਾਈ ਮਿੱਤਰੋ, ਇਹ ਡੋਲੀ ਵਾਲੇ ਵੀ ਬੱਚੇ ਤੇ ਕਬੂਤਰੀਆਂ, ਇਹਨਾਂ ਨੂੰ ਵੀ ਕਰਦੇ ਆ ਅੰਦਰ ਖੁੱਡਿਆਂ ਦੇ, ਜਿਹੜਾ ਜਿਹੜੀ ਸਾਈਡ ਦਾ ਉੱਧਰ ਉੱਧਰ ਛੱਡ ਦਾਂਗੇ। ਲੋ ਜੀ, ਇਹ ਛੱਡਦੀ ਆ ਹੁਣ ਸਾਰੇ ਹੀ। ਇਹ ਹੈਗਾ ਇਹ ਇਹ ਇੱਧਰ ਦਾ ਏ, ਇੱਧਰਲੇ ਖੁੱਡੇ ਦਾ ਏ, ਇਹ ਵੀ ਇੱਧਰ ਦਾ, ਇਹ ਵੀ ਇੱਧਰ ਦਾ ਏ, ਇਹ ਵੀ ਬੱਚਾ ਇੱਧਰ ਦਾ ਏ, ਇਹ ਵੀ ਬੱਚਾ ਇੱਧਰ ਦਾ ਏ। ਬਸ ਸਾਰੇ ਕਰਦੀ ਏ ਬਾਬੇ ਇਹ ਤਿੰਨੇ ਖਾਨਿਆਂ ਚੋਂ ਸਾਰਿਆਂ ਨੂੰ ਛੱਡਦੀ ਹੈ ਇਹਨਾਂ ਦੀ ਜਗ੍ਹਾ ਤੇ। ਲੋ ਬਾਈ ਮਿੱਤਰੋ, ਡੋਲੀ ਕਰਤੀ ਹੈ ਖਾਲੀ ਤੇ ਕਬੂਤਰ ਤੇ ਬੱਚੇ ਕਰਤੇ ਅੰਦਰ, ਦੋਨੋਂ ਖੁੱਡਿਆਂ 'ਚ ਬੈਠ ਗਏ ਉੱਪਰ। ਤੇ ਪਾਣੀ ਦਾ ਡਰਿੰਕਰ ਕੱਢਤੇ ਅਸੀਂ ਬਾਹਰ, ਅੱਧਾ ਕੱਢਿਆ ਬਾਈ। ਤੇ ਬਾਬੇ ਇਹਨਾਂ ਨੂੰ ਹੁਣ ਅੱਧੇ ਘੰਟੇ ਬਾਅਦ ਰੱਖ ਦਾਂਗੇ ਪਾਣੀ, ਪੰਦਰਾਂ ਮਿੰਟ ਬਾਅਦ ਪਾਣੀ ਪਿਲਾ ਕੇ ਇੱਕ ਵਾਰ, ਫਿਰ ਥੋੜੀ ਦੇਰ ਤੱਕ ਇਹਨਾਂ ਨੂੰ ਪਾ ਦਾਂਗੇ ਦਾਣੇ ਟਰੇਆਂ 'ਚ ਤੇ ਓਕੇ ਹੋ ਜਾਊਗਾ ਕੰਮ। ਤੇ ਜਿਹੜਾ ਬੱਚਾ ਆਪਣਾ ਜਾਂਦਾ ਸੀ ਛਤਰੀ ਤੇ ਨਹੀਂ ਆਉਂਦਾ ਸੀ, ਉਹ ਬੰਨਿਆ ਵਾ ਇਹ ਕੱਲਾ ਹੀ ਇਹ ਬੈਠਾ, ਇਹਨੂੰ ਤਾਰਾਂਗੇ ਹੁਣ ਸ਼ਾਮ ਨੂੰ। ਤੇ ਬਾਕੀ ਆ ਬੰਨਿਆ ਵਾ ਇਹ, ਬਾਕੀ ਬੱਚੇ ਅੰਦਰ ਕਰਤੇ ਸਾਰੇ ਤੇ ਡਨ ਹੈ। ਕੋਈ ਮਿੱਤਰੋ ਪਾਣੀ ਰੱਖਦੇ ਆ ਬੱਚੇ, ਪਾਣੀ ਪੀ ਲੂੰਗੇ। ਹੁਣ ਉੱਪਰ ਵਾਲਿਆਂ ਨੂੰ ਕਬੂਤਰਾਂ ਨੂੰ ਵੀ ਰੱਖ ਦਈਏ ਪਾਣੀ ਜਾ ਕੇ, ਚੱਲਦੇ ਆ ਹੁਣ ਉੱਪਰ। ਤੇ ਲੋ ਬਈ ਮਿੱਤਰੋ, ਡਰਿੰਕਰ ਚੱਕ ਕੇ ਸਭ ਤੋਂ ਪਹਿਲਾਂ ਪਿਲਾਉਂਦੇ ਇੱਧਰ ਵਾਲਿਆਂ ਨੂੰ ਪਾਣੀ, ਤੇ ਪਾਣੀ ਫਿਰ ਤਾਜ਼ਾ ਹੋਰ ਰੱਖ ਹੋਊਗਾ, ਇਹਦੇ ਥੋੜਾ ਹੀ ਹੈ। ਇੱਕ ਵਾਰ ਇਹਨਾਂ ਨੂੰ ਪੀ ਲੈਣ ਦਿਓ ਜਿਹੜਾ ਪੀਂਦੇ ਐ, ਉਸ ਤੋਂ ਬਾਅਦ ਚੱਕ ਕੇ ਦੂਜੀ ਸਾਈਡ ਪਿਲਾ ਦਾਂਗੇ, ਦਾਣੇ ਪਾ ਕੇ ਫਿਰ ਤਾਜ਼ਾ ਨਵਾਂ ਭਰਾਂਗੇ ਇਹਨਾਂ ਨੂੰ। ਇਹਦੇ ਆਪਾਂ ਨੇ ਪਾਏ ਹੋਏ ਸੀ ਲਿਕਸਨ ਦਾ ਪਾਊਡਰ ਦਵਾਈ ਮਿਲਾ ਕੇ, ਤਾਂ ਕਰਕੇ ਨਹੀਂ ਚੱਕਣਾ, ਪੀਣ ਦਿਓ ਇਹਨਾਂ ਨੂੰ। ਲਓ ਜੀ, ਇਹਨਾਂ ਨੇ ਆ ਪਾਣੀ ਪੀ ਲਿਆ ਜਿਨ੍ਹਾਂ ਨੇ ਪੀਣਾ ਸੀ, ਤੇ ਹੁਣ ਚੱਕਦੇ ਆ ਡਰਿੰਕਰ ਨੂੰ ਰੱਖ ਦਿੰਦੇ ਆ ਦੂਸਰੀ ਸਾਈਡ ਇੱਧਰਲੇ ਖੁੱਡੇ 'ਚ। ਡੋਲੀ ਥੋੜਾ ਜਿਹਾ ਡਿੱਕਾ ਕਰਦੀ ਹੈ, ਚਲੋ ਕੋਈ ਨਹੀਂ। ਲੋ ਜੀ, ਇਹਨਾਂ ਨੂੰ ਪਿਲਾਉਂਦੇ ਆ ਪਾਣੀ ਬਾਬਿਓ।
ਸਾਰੇ ਕਬੂਤਰ ਵੀ ਆ ਗਏ ਬਾਹਰ ਤੇ ਪੈ ਗਿਆ ਪੰਗਾ। ਇਹ ਬਾਹਰ ਕੱਢਣੇ ਨਹੀਂ ਸੀ, ਆ ਗਏ। ਚਲੋ ਕੋਈ ਨਹੀਂ, ਦੁਬਾਰਾ ਤੋਂ ਕਰ ਦਾਂਗੇ ਅੰਦਰ। ਇਹ ਬੈਠ ਗਏ ਆ ਕੇ। ਬਸ ਪਾਣੀ ਪਿਲਾ ਤੇ ਬਾਬੇ ਉਹਨਾਂ ਨੂੰ, ਬਸ ਫਿਰ ਥੋੜੀ ਦੇਰ ਤੱਕ ਇਹਨਾਂ ਨੂੰ ਪਾ ਦਾਂਗੇ ਦਾਣੇ ਤੇ ਓਕੇ ਹੋ ਜਾਊਗਾ ਕੰਮ। ਤੇ ਲੋ ਜੀ, ਪਾਣੀ ਪਿਲਾ ਤੇ ਅਸੀਂ ਤੇ ਹੁਣ ਰੱਖ ਦਿੰਦੇ ਦਾਣੇ। ਟਰੇਆਂ ਹੈਗੀਆਂ ਆਪਣੇ ਕੋਲ, ਬਸ ਹੁਣ ਟਰੇਆਂ ਦੀ ਮੌਜ ਰਹੂਗੀ। ਲੋ ਜੀ, ਪੂਰੀ ਵੱਡੀ ਟਰੇ ਹੈ, ਖਾਣ ਤੋਂ ਇਹਨਾਂ ਨੂੰ ਹੁਣ ਦਾਣੇ। ਤੇ ਦੂਜੀ ਟਰੇ ਵੀ ਦੂਸਰੇ ਖੁੱਡੇ 'ਚ ਰੱਖ ਦਿੰਦੇ ਆ ਤੇ ਖਾ ਲੂੰਗੇ ਦਾਣੇ ਇਹ। ਲੋ ਜੀ, ਰੱਖ ਦਈਏ। ਤੇ ਹੁਣ ਨੀਚੇ ਵਾਲਿਆਂ ਨੂੰ ਵੀ ਪਾ ਦਿੰਦੇ ਆ। ਇੱਧਰ ਤਾਂ ਲੱਗ ਗਿਆ ਖਾਣ ਦਾਣੇ, ਓਕੇ ਰਿਪੋਰਟ ਹੈ ਕੰਮ। ਇੱਧਰ ਵੀ ਲੱਗ ਗਏ ਖਾਣ ਦਾਣੇ। ਹੁਣ ਚੱਲ ਕੇ ਬਸ ਨੀਚੇ ਵਾਲੇ ਕਬੂਤਰ ਹੈਗੇ, ਉਹਨਾਂ ਨੂੰ ਵੀ ਪਾ ਦਈਏ ਤੇ ਡਨ ਹੈ ਫਿਰ ਆਪਣਾ ਕੰਮ। ਲੱਗ ਗਏ ਆ ਸਾਰੇ ਖਾਣ। ਦੇਖੋ ਟਰੇ 'ਚ ਐਨ ਓਕੇ ਰਿਪੋਰਟ ਹੈ। ਬਾਕੀ ਇੱਕ ਬੱਚਾ ਉਹ ਬੈਠਾ ਸਾਹਮਣੇ, ਆ ਵੀ ਆ ਜਾਊਗਾ ਨੀਚੇ ਤੇ ਖਾ ਲੂੰਗੇ ਦਾਣੇ ਇਹ ਸਾਰੇ। ਤੇ ਹੁਣ ਚੱਲਦੇ ਆ ਨੀਚੇ, ਨੀਚੇ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਬੱਚਿਆਂ ਨੂੰ ਦਾਣੇ। ਇਹ ਵੀ ਰੱਖ ਦਈਏ ਰੋਡ ਦੀਆਂ ਟਰੇਆਂ ਇੱਕ ਇੱਕ ਕਰਕੇ। ਇੱਕ ਟਰੇ ਇੱਧਰਲੇ ਖੁੱਡੇ 'ਚ ਰੱਖ ਦਿੰਦੇ, ਇੱਕ ਟਰੇ ਦੂਸਰੇ ਖੁੱਡੇ 'ਚ। ਲਓ ਜੀ, ਰੋਡ ਖਾਣੇ ਹੋਣਗੇ ਜਿਹਨੇ, ਰੋਡ ਖਾ ਲੂਗਾ। ਉਹ ਦੇਖੋ, ਉਹ ਬੱਚਾ ਜਿਹੜਾ ਹੁਣ ਸ਼ਿਫਟ ਕਰਿਆ ਉੱਪਰ, ਇਹ ਰੋੜੇ ਖਾ ਰਿਹਾ ਏ। ਜਿਹਨੂੰ ਜਿੰਨੀ ਲੋੜ ਹੋਊਗੀ ਉਸ ਹਿਸਾਬ ਨਾਲ ਖਾ ਲੂੰਗੇ ਇਹ। ਰੋਡ ਆਪਾਂ ਪੱਕੇ ਉਹ ਪਏ ਰਹਿਣ ਦੇਣੇ ਆ। ਲਓ ਜੀ, ਲਓ ਜੀ, ਖਾ ਲਓ। ਜਿਹਨੇ ਰੋਡ ਖਾਣੇ ਹੋਣਗੇ ਰੋਡ ਖਾ ਲੂਗਾ, ਜਿਹਨੇ ਦਾਣੇ ਖਾਣੇ ਹੋਣਗੇ ਦਾਣੇ ਖਾ ਲੂੰਗੇ। ਤੇ ਹੁਣ ਚੱਲਦੇ ਆਪਾਂ ਨੀਚੇ, ਨੀਚੇ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ। ਜੰਦਾ ਲਾ ਤੇ ਆ, ਓਕੇ ਰਿਪੋਰਟ ਹੈ। ਲੋ ਜੀ, ਆ ਛੋਟੀ ਟਰੇ ਨੀਚੇ ਵਾਲੀ ਜੋਗੀ ਲਿਆਂਦੀ ਸੀ, ਦੋ ਬਾਏ ਦੋ ਦੀਆਂ ਦੋ ਟਰੇਆਂ ਲਿਆਂਦੀਆਂ ਸੀ ਨੀਚੇ ਲਈ, ਤੇ ਰੱਖ ਦਿੰਦੇ ਇਹਨਾਂ ਨੂੰ ਦਾਣੇ। ਆ ਦੇਖੋ, ਪੂਰੀ ਫਿੱਟ ਆ ਗਈ। ਤੇ ਡਰਿੰਕਰ ਆਪਣਾ ਇੱਥੇ ਆ ਜੀ ਕਰੂਗਾ। ਬਾਹਰ ਕੱਢ ਦਿੰਦੇ ਆ, ਪਹਿਲਾਂ ਇਹਨਾਂ ਨੂੰ ਖਾਣ ਦੋ ਦਾਣੇ ਤੇ ਫਿਰ ਪਾਣੀ ਰੱਖ ਦਾਂਗੇ। ਆ ਗਿਆ ਜੀ ਦਾਣੇ ਖਾਣ, ਖਾ ਲੂੰਗੇ। ਤੇ ਕਰਦੇ ਹਾਂ ਬਾਬੇ ਆਪਾਂ ਆਪਣੇ vlog ਦੇ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ। ਤੇ ਡੋਲੀਆਂ ਡੋਲੀ ਦੱਸਿਓ ਤੇ ਟਰੇਆਂ ਕਮੈਂਟ ਕਰਕੇ ਕਿੱਦਾਂ ਦੀਆਂ ਲੱਗੀਆਂ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ। ਧੰਨਵਾਦ।